ਸਭ ਤੋਂ ਪਹਿਲਾਂ ਪਹੁਣੂ ਸਾਰਿਆਂ ਨੂੰ ਪੰਜਾਬ ਦੀ ਯੂਨੀਅਨ ਸਰਵਿਸ ਸਾਹਿਬ ਨੂੰ ਬੋਲ ਬੋਲਣਾ ਨਵੇਂ ਸਾਥੀ ਮਾਰਕਵਾਦਨਾ ਮੈਂ ਪੰਜਾਬ ਦੇ ਪ੍ਰਧਾਨ ਜਿੰਦਰ ਸਰਵਨ ਸਨਾਰੇ ਸਾਡੇ ਜੁੜੇ ਹੋਏ ਅਸਲ ਪੀਸ਼ ਭੌਰਗੁਰੂ ਜੀ ਉਹਨਾਂ ਦੇ ਜੀ ਮਿਸੇਲ ਤੇ ਵੀਨਾ ਜੀ ਮੰਨਾ ਜੀ ਕਾਲ ਜੀ ਕੌਫਰ ਸੁਰਤਾਰੇ ਜੀ ਡਾਕਟਰ ਸਾਹਿਬ ਤੇ ਦਦਾਵਾ ਸਿੰਘ ਬਲਜੀਤ ਜੀ ਤੇ ਮੈਂ ਕਹਿੰਦਾ ਸਾਰੀ ਸਾਰੀ ਪੰਜਾਬ ਦੀ ਵੱਲੋਂ ਸਾਡੇ ਉਸ ਵੀਰ ਸੇ ਜੋ ਸਾਡੇ ਚੇਅਰਮੈਨ ਨੇ ਪੰਜਾਬ ਦੇ ਹਿਊਮਨ ਸੈਂਟਰ ਵਿੱਚ ਤੇ ਸਾਡੇ ਜਿਹੜੇ ਸ਼੍ਰੀ ਬਾਲਾ ਜੀ ਹਨਮਾਨ ਮੰਦਰ ਦੇ ਵੀ ਇਹਨਾਂ ਦੇ ਸਟਾਫ ਆ ਤੇ ਅਸੀਂ ਇਹਨਾਂ ਨਾਲ ਜੁੜੇ ਹੋਏ ਆ ਤੇ ਅਸੀਂ ਇਹਨਾਂ ਦਾ ਪੰਜਾਬ ਵਿੱਚ ਸਾਡੇ ਨਾਲ ਐਸਪੀ ਡੀਐਸਪੀ ਡੀਸੀ ਤੇ ਹਰਿੰਗ ਰੀਜਨਲ ਨਾਲ ਹਰਿਆਣਾ ਬੰਦਾ ਜੁੜਿਆ ਹੋਇਆ ਜੋ ਕਿ ਪੂਰੇ ਪੰਜਾਬ ਵਿੱਚ ਸੇਵਾ ਭਾਵਨਾ ਦਾ ਕੰਮ ਕਰਦਾ ਹੈ ਜਿਵੇਂ ਬਲੈਡ ਕੈਂਪ ਨਾਲ ਮੈਡੀਕਲ ਕੈਂਪ ਲਗਾਣਾ ਤੇ ਕਿਸੇ ਵੀ ਮੈਨ ਨੂੰ ਜੋ ਚੰਗੀ ਹੁੰਦੀ ਹੈ ਕਿਸੇ ਵੀ ਕਾਨੂੰਨ ਦੀ ਸਹਾਇਤਾ ਚਾਹੀਦੀ ਹੈ ਅਸੀਂ ਉਹਨਾਂ ਨਾਲ ਖੜੇ ਆ ਕਹਿੰਦੇ ਲੋ ਮਿਲਿਓ ਹਰੀਮ ਜੀ ਨੂੰ ਅਸੀਂ ਪੁਲਿਸ ਆਇਤਾ ਤੁਮਨ ਸਾਰਿਆਂ ਨੂੰ ਤੇ ਜੇ ਕੋਈ ਨਸ਼ਾ ਵਿਖਦਾ ਕਰਦਾ ਹੈ ਕੋਈ ਤੇ ਉਹਦੇ ਖਿਲਾਫ ਸਾਡੀ ਪੁਲੀ ਟੀਮ ਪੂਰੇ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ ਜੇ ਨਸ਼ੇ ਕਰਦਾ ਤਾਂ ਫੀਲ ਆ ਰਹੀ ਹੁੰਦੀ ਹੈ ਜੇਕਰ ਜੇ ਕੋਈ ਵੇਚਦਾ ਫਿਰ ਦੱਸੋ ਤੁਹਾਡਾ ਨਾਮ ਲੁਕੋ ਰੱਖਾਂਗੇ ਤੇ ਪੂਰੀ ਤਸਦੀਕ ਨਾਲ ਕੰਮ ਕਰਕੇ ਬੱਚੇ ਕਰਵਾ ਕੇ ਜੇਲ੍ਹ ਵਿੱਚ ਵੀ ਦਾਖਲ ਕਰਾ ਦੇਗੇ ਤੇ ਅੱਜ ਤੋਂ ਤੁਹਾਨੂੰ ਖੁਸ਼ੀ ਹੋ ਰਹੀ ਹੈ ਦੱਸਦੇ ਪਈ ਕਿ ਹਰੀਓਂਦੀ ਨੇ ਮੰਦਰੀ ਸ਼ੁਰੂਆਤ ਕੀਤੀ ਉਹਦੇ ਅਸੀਂ ਨੀ ਮੱਥਰ ਕੱਠੇ ਰੰਦੇ ਜਾਗੇ ਮੈਂ ਇਹਨਾਂ ਵਾਸਤੇ ਵੀ ਤਾਰੀਫ ਕਰੂੰਗਾ ਕਿਉਂਕਿ ਅੱਜ ਜੋ ਇਸ ਜਨਰਲ ਦੇ ਵਿੱਚ ਮੰਗਲ ਮਨਾਇਆ ਜਾਂ ਅੱਜ ਪਰਵਾਰ ਪਰਵਾਰਨ ਤੋਂ ਆਉਂਦਾ ਹੈ ਤੇ ਕਿਰਤ ਜਰਿਆ ਇਸੇ ਮਿਹਨਤ ਦੀ ਬਦੌਲਤ ਹੈ ਤੇ ਮੈਂ ਇਹਨਾਂ ਨੂੰ ਮੁਬਾਰਕਬਾਦ ਹੁੰਦਾ ਨਹੀਂ ਪੱਤਰ ਵੀ ਲੱਖਿਆ ਸੀ ਅੱਜ ਹਰ ਸਾਲ ਤੇਰੇ ਨਾਲ ਹੀ ਮੋਢੇ ਪੁੱਟ ਦੇਣ ਦੀ ਉਹ ਮਾਣਣਾ ਤੇ ਹਰ ਸਾਡਾ ਨੂੰ ਮੌਕਾ ਦਿੰਦੇ ਨੇ ਉਰੇ ਆ ਕੇ ਨਵੇਂ ਸਾਲ ਦੀ ਚੰਗੀ ਸ਼ੁਰੂਆਤ ਕਰਨ ਦਾ ਕਿਉਂਕਿ ਜੇ ਪਰਮਾਤਮਾ ਨੇ ਸ਼ੁਰੂਆਤਾਂ ਕੈਸੇ ਕਰਾਂਗੇ ਨਾ ਖਦਾ ਸਾਰਾ ਸਾਲ ਸਹੀ ਚੱਲੇਗਾ ਤੇ ਮੈਂ ਹਰੀ ਉਮੀਦ ਦੇ ਨਾਂ ਤੇ ਕੋਈ ਦੁਬਾਰਾ ਤੁਹਾਡੀ ਦੀ ਦੁਹਰ ਕੇ जय विक्रम वीर वॼे जय विक्रम वीर वॼे जय विक्रम वीर वॼे बम बम भोले बम बम भोले बम बम भोले बाकी ਮਸਾਹਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੋਸਤਾਂ ਦੀ ਮੀਮੋਸਾ ਰਾਜ ਸਾਹਿਬ ਕੋਲੋਂ ਬਹੁਤ ਬਹੁਤ ਅਨੰਦ ਕਰਦਾ ਹਾਂ ਅੱਜ ਜਿਹੜਾ ਜੇ ਕੈਸਸ ਚੱਲ ਰਿਹਾ ਦੋ ਵਟ ਬੋਲਣਗੇ ਮੇਰੇ ਨੂੰ ਸਭ ਨੂੰ ਨਵੀਂ ਸ਼ਾਦੀ ਦੀ ਸ਼ੁਭ ਕਾਮਨਾਵਾਂ ਮੈਂ ਤੌਰ ਪਰ ਦੇ ਸਤਿ ਸ੍ਰੀ ਅਕਾਲ ਵੀ ਕਰਦਾ ਹਾਂ ਤੇ ਅਰਿਉਂ ਜੀ ਦੇ ਇਹ ਜੀ ਸਾਹਿਬ ਜਦੋਂ ਮਦਰ ਨੀ ਬਤਰਾਇਆ ਉਸ ਟਾਈਮ ਹਿਊਮਨ ਸਰਵਿਸ ਫੈਕਟਰੀ ਦੇ ਸੌ ਨੇ ਆ ਗਏ ਤੇ ਆਪਣੇ ਕਰਤਮ ਨਾਲ ਬੇਰਾਲ ਇਸ ਮੰਦਲ ਸਰੀ ਗਈ ਇਹ ਸਾਨੂੰ ਬੜੀ ਖੁਸ਼ੀ ਹੈ ਕਿ ਹਰ ਸਾਲ ਆਪਣੇ ਹਰਿਉਮੇਸ ਤੋਂ ਜੋ ਕੋਲ ਤੇ ਮਾਉਂਟ ਕਰ ਜਾਂਦੇ ਨੂੰ ਇਸ ਕਰਨਾ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਜਦੋਂ ਵੀ ਇੱਥੇ ਕੋਈ ਫੰਕਸ਼ਨ ਜਦੋਂ ਕੋਈ ਕੀਤਾ ਜਦੋਂ ਕੋਈ ਗ੍ਰੰਟ ਸਤਿ ਸ਼੍ਰੀ ਅਕਾਲ ਜੀ ਅੰਮ੍ਰਿਤਸਰ ਦੇ ਦਰਮਨ ਸਰਵਿਸ ਦੇ 4 ਮੈਂਬਰ ਜੀ ਜਿੰਦਾ ਸ਼ਰਮਣੀ ਜੀ ਨਾਲ ਪਲੇਅਰ ਦਾਵਾ ਜੀ ਦੇ ਨਾਮ ਦੀ ਸਾਰੇ ਵਿੱਚੋ ਕੇ ਇਸ ਸਤ ਸੰਗੋ ਇਸ ਪਰਿਵਾਰ ਨੂੰ ਕਾ ਕਲਣਾ ਤੁਸੁਣ ਤੋਂ ਦੇਮੈਂ ਦੁਆਰਾ ਪ੍ਰੇਰਿਤ ਪਰਿਵਾਰ ਨੂੰ ਇਸ ਸੰਤ ਸੰਗਤ ਨੂੰ ਆਪਣੇ ਪਰਿਵਾਰ ਨੂੰ ਆਪਣੇ ਬਰਨ ਨਵੀਂ ਸ਼ਰਮਣੀ ਚੋਣ ਕਰਨਾ ਜੈ ਹਿੰਦ ਜੈ ਭਾਰਤ ਅੱਜ ਸਾਲ ਕੋ ਬਾਤ ਜੋ ਪੰਡਤ ਨਿੰਦਰ ਕੋਸ਼ਿਕ ਨੇ ਉਨੇ ਤੁਨੂੰ ਬੰਨਿਆ ਸਮਾ ਬੰਨਿਆ ਜੋ ਇਹਨਾਂ ਨੇ ਦਿਲਾਂ ਅੰਦਰ ਦੇ ਵਿੱਚ ਜੋ ਕਠਿ ਕਰਨਾ ਇਹਨੇ ਗੁਰੂ ਤੋਂ ਮੇਰੇ ਗੱਲ ਨਹੀਂ ਤੇ ਸਾਡੇ ਨਾਲ ਮਤ ਨਹੀਂ ਜੇ ਗੁਰੂ ਇਹ ਬੈਠੇ ਰਹੇ ਥਾਗੇ ਨੇ ਜਿੰਨਾ ਤੁਹਾਨੂੰ ਕਿਤਾਬਾਂ ਨਾਲ ਬਹੁਤ ਬਹੁਤ ਅਰਦਾਸ ਬਗਾ ਬਾਕੀ ਸਾਰੇ ਨੂੰ ਹੈਪੀ ਨਿਊ ईयर ਤੇ ਬਹੁਤ ਬਹੁਤ ਮੁਬਾਰਕਾਂ ਦਿੱਤਾ ਬਹੁਤ ਬਹੁਤ ਥੈਂਕ ਯੂ ਅਬ ਜੀ ਪ੍ਰਸਾਦ ਸਭੀਲੇ ਉਸਕੇ ਬਾਅਦ ਕੀਰਤਨ ਚੱਲ ਰਹਾ ਹੈ इधर-उधर तो चालू रखे तो वन आश्रम का भाई हनुमान ये अपना मेन हमारे प्रधान ने ये रह गए हैं जो अभी सुबह इतना भी तो मान साहब के मैं फिर पाओगे देखिए हमारे प्रधान जी एवं जी को सर पारण करते हुए हमारे एसएसपी साहब और कुमार जी जितेंद्र शर्मा जी बहुत बहुत धन्यवाद विकास हमारे यहाँ पर आए बार बार आते रहे और भगवान का आशीर्वाद प्राप्त कर सके इसके साथ एक बात तो मुझे कहनी आपके सामने बोर्ड लगा बालाजी का आदेश हमारा संकल्प आप लोगों का संकल्प इस मंदिर को आगे बढ़ाए आगे लेकर के चले एक मार्च से यहाँ निर्माण कार्य शुरू होने वाला है तो मेरी सभी से प्रार्थना हाथ जोड़ करके ज्यादा से ज्यादा आगे बढ़े और, और। अंशदान और वस्तुदान कुछ भी हो वो दे क्योंकि मंदिर बहुत आगे जाने वाले बालाजी की विशेष कृपाएं मैं आपको तो बता देता हूं इसीलिए आप जुड़ रहे हैं मुफ्त में एक काम करते हैं करते तो आस्था लोगों का प्यार सदैव हमारे साथ ऐसा ही बना रहे ਬੋਲੇ ਜੀ ਮਹਾਰਾਜ ਜੀ ਕੀ ਜੈ ਸਾਡੇ ਸੰਤ ਜੀ ਬੈਠੇ ਅੱਛਾ ਆ ਪੰਤਰਾ ਨੰਬਰ ਲੋ ਸ੍ਰੀ ਆ 9 ਸਾਲ ਦਾ ਜਸ਼ਨ ਮਨਾ ਰਹੇ ਆ ਬੋਲੋ ਬੰਬ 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 ਬੋਲੋ